ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਛੇਵੀਂ, ਪਾਠ ਨੰਬਰ ਚਾਰ, ਦੇਸ਼ ਪੰਜਾਬ। ਹਾਂਜੀ, ਇਹ ਇੱਕ ਕਵਿਤਾ ਹੈ। ਸੋਹਣਿਆਂ ਦੇਸ਼ਾਂ ਅੰਦਰ ਦੇਸ਼ ਪੰਜਾਬ ਨੀ ਸਈਓ, ਜਿਵੇਂ ਫੁੱਲਾਂ ਅੰਦਰ ਫੁੱਲ ਗੁਲਾਬ ਨੀ ਸਈਓ। ਸੋਹਣਿਆਂ ਦੇਸ਼ਾਂ ਅੰਦਰ ਦੇਸ਼ ਪੰਜਾਬ ਨੀ ਸਈਓ, ਜਿਵੇਂ ਫੁੱਲਾਂ ਅੰਦਰ ਫੁੱਲ ਗੁਲਾਬ ਨੀ ਸਈਓ। ਹੇ ਮੇਰੀ ਸਹੇਲਿਓ, ਪੰਜਾਬ ਸਾਰੇ ਦੇਸ਼ਾਂ ਵਿੱਚੋਂ ਇਸ ਤਰ੍ਹਾਂ ਸਭ ਤੋਂ ਸੋਹਣਾ ਹੈ ਜਿਵੇਂ ਕਿ ਦੁਨੀਆ ਦੇ ਵਿੱਚ ਜਿੰਨੇ ਫੁੱਲ ਹਨ, ਉਹਨਾਂ ਵਿੱਚੋਂ ਸਭ ਤੋਂ ਵੱਧ ਸੋਹਣਾ ਫੁੱਲ ਗੁਲਾਬ ਦਾ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਡਾ ਦੇਸ਼ ਪੰਜਾਬ ਜਿਹੜਾ ਹੈਗਾ ਆ, ਸਾਰੇ ਦੇਸ਼ਾਂ ਦੇ ਨਾਲੋਂ ਸੋਹਣਾ ਦੇਸ਼ ਹੈ। ਸਈਓ ਮਤਲਬ ਸਹੇਲੀਓ। ਹਾਂਜੀ। ਰਲ ਮਿਲ ਬਾਗੀ ਪੀਂਘਾਂ ਝੂਟਣ ਕੁੜੀਆਂ ਨਾਗਰ ਬੇਲਾਂ, ਜੋਸ਼ ਜਵਾਨੀ ਠਾਠਾਂ ਮਾਰੇ ਲਿਸ਼ਕਣ ਹਾਰ ਹਮੇਲਾਂ। ਰਲ ਮਿਲ ਬਾਗੀ ਪੀਂਘਾਂ ਝੂਟਣ, ਜਿਹੜੀਆਂ ਇਸਤਰੀਆਂ ਹੈਗੀਆਂ, ਸੋਹਣੀਆਂ ਕੁੜੀਆਂ ਹੈਗੀਆਂ, ਰਲ ਮਿਲ ਕੇ ਪੀਂਘਾਂ ਝੂਟਦੀਆਂ ਹੈਗੀਆਂ ਆ ਬਾਗਾਂ ਦੇ ਵਿੱਚ। ਨਾਗਰ ਦਾ ਮਤਲਬ ਹੁੰਦਾ ਆ ਸੋਹਣਾ, ਹਮੇਲਾਂ ਹੁੰਦੀਆਂ ਆ ਗਲ ਵਿੱਚ ਪਾਉਣ ਵਾਲਾ ਇੱਕ ਗਹਿਣਾ, ਹਾਰ ਹਮੇਲਾਂ ਗਲੇ ਦੇ ਵਿੱਚ ਪਾਉਣ ਵਾਲੇ ਗਹਿਣੇ, ਠੀਕ ਹੈ ਜੀ। ਨਾਗਰ ਵੇਲਾਂ, ਜਿਹੜੀਆਂ ਕੁੜੀਆਂ ਹੈਗੀਆਂ ਆ ਉਹ ਸੁੰਦਰ ਬੇਲਾਂ ਵਰਗੀਆਂ ਲੰਮੀਆਂ ਕੁੜੀਆਂ ਆ, ਸੋਹਣੀਆਂ ਲੱਗਦੀਆਂ ਆ। ਰਲ ਮਿਲ ਕੇ ਪੀਂਘਾਂ ਜਿਹੜੀਆਂ ਝੂਟਦੀਆਂ ਹਨ, ਉਹਨਾਂ ਦੇ ਗਲਾਂ ਦੇ ਵਿੱਚ ਪਾਏ ਹਾਰ ਅਤੇ ਹਮੇਲਾਂ ਜਿਹੜੀਆਂ ਲਿਸ਼ਕ ਰਹੀਆਂ ਆ, ਉਹਨਾਂ ਦੀ ਜਵਾਨੀ ਦਾ ਜੋਸ਼ ਜਿਹੜਾ ਠਾਠਾਂ ਮਾਰ ਰਿਹਾ ਹੈਗਾ ਆ। ਪਹਿਨਣ ਹੀਰੇ ਮੋਤੀ, ਪਹਿਨਣ ਹੀਰੇ ਮੋਤੀ ਮੁਖ ਮਤਾਬ ਨੀ ਸਈਓ, ਸੋਹਣੇ ਦੇਸ਼ਾਂ ਅੰਦਰ ਦੇਸ਼ ਪੰਜਾਬ ਨੀ ਸਈਓ। ਉਹ ਕੀ ਹੈਗੇ ਆ? ਹੀਰੇ ਮੋਤੀਆਂ ਦੇ ਨਾਲ ਲੱਦੇ ਸੋਹਣੇ ਗਹਿਣੇ ਪਹਿਨਦੀਆਂ ਆ। ਉਹਨਾਂ ਦੇ ਜਿਹੜੇ ਮੁੱਖ, ਮੁੱਖ ਦਾ ਮਤਲਬ ਹੁੰਦਾ ਮੂੰਹ, ਮਤਾਬ ਦਾ ਮਤਲਬ ਹੁੰਦਾ ਆ ਚੰਨ, ਠੀਕ ਹੈ ਜੀ, ਚੰਦਰਮਾ, ਕਿ ਉਹਨਾਂ ਦੇ ਜਿਹੜੇ ਮੂੰਹ ਆ ਉਹ ਚੰਦਰਮਾ ਵਰਗੇ ਗੋਰੇ ਅਤੇ ਸੋਹਣੇ ਆ ਅਤੇ ਚਮਕ ਰਹੇ ਹਨ। ਜੜ ਮੁਟਿਆਰਾਂ ਤ੍ਰਿੰਜਣਾ ਚਰਖੇ ਬੈਠ ਘੁਮਾਵਣ, ਜੁੜ ਮੁਟਿਆਰਾਂ ਤ੍ਰਿੰਜਣਾ ਦੇ ਵਿੱਚ ਚਰਖੇ ਬੈਠ ਘੁਮਾਵਣ, ਨਾਜ਼ੁਕ ਬਾਂਹ ਹੁਲਾਰ ਪਲਿਆਰੀ ਤੰਦ ਤਰਕਲੇ ਪਾਵਣ। ਤ੍ਰਿੰਜਣ ਦਾ ਮਤਲਬ ਹੁੰਦਾ ਹੈ ਚਰਖਾ ਕੱਤ ਰਹੀਆਂ ਕੁੜੀਆਂ ਦਾ ਸਮੂਹ। ਘੁਘਾਵਟ ਦਾ ਮਤਲਬ ਹੁੰਦਾ ਹੈਗਾ ਜਦੋਂ ਅਸੀਂ ਚਰਖਾ ਚਲਾਉਂਦੇ, ਉਹਦੇ ਵਿੱਚ ਘੂੰ ਘੂੰ ਦੀ ਆਵਾਜ਼ ਜਿਹੜੀ ਆਉਂਦੀ ਹੈਗੀ ਆ। ਨਾਜ਼ੁਕ ਦਾ ਮਤਲਬ ਹੁੰਦਾ ਕੋਮਲ। ਤਰਕਲੇ, ਤਰਕਲੇ ਦਾ ਮਤਲਬ ਹੁੰਦਾ ਤਕਲੇ ਉੱਤੇ ਜਿਹੜਾ ਤਰਕ ਚਰਖਾ ਹੁੰਦਾ, ਉਹਦਾ ਤਕਲਾ ਹੁੰਦਾ ਆ, ਠੀਕ ਹੈ ਜੀ। ਕਹਿੰਦੇ ਜੜ ਮੁਟਿਆਰਾਂ ਜੁੜ ਮੁਟਿਆਰਾਂ, ਜਦੋਂ ਪੰਜਾਬ ਦੀਆਂ ਸੁੰਦਰ ਮੁਟਿਆਰਾਂ ਜਿਹੜੀਆਂ ਹੈਗੀਆਂ, ਜੁੜ ਮਤਲਬ ਇਕੱਠੀਆਂ ਹੋ ਕੇ ਤ੍ਰਿੰਜਣਾਂ ਵਿੱਚ ਬੈਠਦੀਆਂ ਆ ਅਤੇ ਤੇਜ਼ੀ ਦੇ ਨਾਲ ਚਰਖੇ ਚਲਾਉਂਦੀਆਂ ਹੋਈਆਂ ਕੱਤਦੀਆਂ ਆ, ਤਾਂ ਉਹ ਆਪਣੀਆਂ ਨਾਜ਼ੁਕ ਬਾਹਾਂ ਉਲਾਰ ਕੇ, ਉਲਾਰ ਉਲਾਰ ਕੇ ਮਤਲਬ ਉੱਪਰ ਨੂੰ ਕਰਕੇ ਤਕਲਿਆਂ ਦੇ ਉੱਤੇ ਤੰਦਾਂ ਜਿਹੜੀਆਂ ਹੈਗੀਆਂ ਆ ਪਾਉਂਦੀਆਂ ਆ। ਸੀਨੇ ਅੱਗਾਂ ਲਾਵਣ ਹੋਂਠ ਉਨਾਬ ਨੀ ਸਈਓ, ਸੀਨੇ ਅੱਗਾਂ ਲਾਵਣ ਹੋਂਠ ਉਨਾਬ ਨੀ ਸਈਓ, ਸੋਹਣੇ ਦੇਸ਼ਾਂ ਅੰਦਰ ਦੇਸ਼ ਪੰਜਾਬ ਨੀ ਸਈਓ। ਠੀਕ ਹੈ ਜੀ। ਹੋਂਠ ਦਾ ਮਤਲਬ ਹੁੰਦਾ ਬੁੱਲ੍ਹ, ਉਨਾਬ ਦਾ ਮਤਲਬ ਹੁੰਦਾ ਹੈਗਾ ਆ ਜੀ ਇੱਕ ਫਲ ਆ ਜਿਹਦਾ ਰੰਗ ਲਾਲ ਅਤੇ ਜਾਮਣੂ ਰੰਗ ਦੇ ਵਿਚਕਾਰ ਹੁੰਦਾ ਹੈ, ਨਾਭੀ ਰੰਗ ਜਿਹਨੂੰ ਤੁਸੀਂ ਕਹਿੰਦੇ ਆ, ਕਿ ਜਦੋਂ ਉਹਨਾਂ ਦੇ ਉਨਾਬ ਵਰਗੇ ਲਾਲ ਬੁੱਲ੍ਹ ਪ੍ਰੇਮੀਆਂ ਦੇ ਦਿਲਾਂ ਵਿੱਚ ਪਿਆਰ ਦੀ ਅੱਗ ਲਗਾਉਂਦੇ ਹੈਗੇ ਆ, ਸੀਨੇ ਦੇ ਵਿੱਚ ਖਿੱਚ ਪਾਉਂਦੇ ਹੈਗੇ ਆ। ਐਸੇ ਤਰ੍ਹਾਂ ਮੇਰੇ ਸੋਹਣੇ ਦੇਸ਼ ਪੰਜਾਬ ਦੁਨੀਆ ਦੇ ਵਿੱਚੋਂ ਸਭ ਤੋਂ ਸੋਹਣਾ ਹੈ ਅਤੇ ਇਹਦੇ ਵਿੱਚ ਬਹੁਤ ਹੀ ਸੁੰਦਰ ਕੁੜੀਆਂ ਵੱਸਦੀਆਂ ਹਨ। ਮੌਜ ਲਾਈ ਦਰਿਆਵਾਂ ਸੋਹਣੀ ਬਾਗ ਜ਼ਮੀਨਾਂ ਫਲਦੇ, ਸ਼ਰਫ ਪੰਜਾਬੀ ਧਰਤੀ ਉੱਤੇ ਠੁਮਕ ਠੁਮਕ ਪਏ ਚੱਲਦੇ। ਫਲਦੇ ਦਾ ਮਤਲਬ ਹੈਗਾ ਆ ਫਸਲਾਂ ਪੈਦਾ ਹੁੰਦੀਆਂ ਆ। ਸ਼ਰਫ ਕਵੀ ਦਾ ਨਾਮ ਹੈ ਫਿਰੋਜ਼ਉਦੀਨ ਸ਼ਰਫ। ਚਨਾਬ ਇਹ ਇੱਕ ਦਰਿਆ ਦਾ ਨਾਮ ਆ। ਅਤੇ ਜਿਹੜਾ ਅਸੀਂ ਕਹਿੰਦੇ ਹੈਗੇ ਆ ਜਿਹੜੇ ਸਤਲੁਜ, ਰਾਵੀ, ਜਿਹਲਮ, ਚਨਾਬ, ਇਹ ਸਾਰੇ ਦਰਿਆਵਾਂ ਦੇ ਨਾਮ ਹੈਗੇ ਆ। ਮੌਜ ਲਾਈ, ਕਹਿੰਦਾ ਮੇਰਾ ਜਿਹੜਾ ਦੇਸ਼ ਪੰਜਾਬ ਆ ਦੁਨੀਆ ਭਰ ਦੇ ਦੇਸ਼ਾਂ ਵਿੱਚੋਂ ਸਭ ਤੋਂ ਸੁੰਦਰ ਹੈਗਾ ਆ। ਇਹਦੇ ਉੱਤੇ ਕੀ ਹੈਗੀ ਆ? ਸਤਲੁਜ, ਰਾਵੀ, ਜਿਹਲਮ, ਅਟਕ, ਚਨਾਬ ਨੀ ਸਈਓ, ਸੋਹਣੇ ਦੇਸ਼ਾਂ ਅੰਦਰ ਦੇਸ਼ ਪੰਜਾਬ ਨੀ ਸਈਓ। ਇਹਦੀ ਧਰਤੀ ਦੇ ਉੱਤੇ ਸਤਲੁਜ, ਰਾਵੀ, ਜਿਹਲਮ, ਅਟਕ, ਚਨਾਬ ਦਰਿਆਵਾਂ ਨੇ ਰੌਣਕ ਲਾਈ ਹੋਈ ਹੈਗੀ ਆ। ਇਹ ਠੁਮਕ ਠੁਮਕ ਕਰਕੇ ਚੱਲਦੇ ਹੈਗੇ ਆ। ਇਹਨਾਂ ਦੀ ਬਰਕਤ ਨਾਲ ਬਾਗਾਂ ਅਤੇ ਜ਼ਮੀਨਾਂ ਵਿੱਚ ਫਲਾਂ, ਫੁੱਲਾਂ ਅਤੇ ਅਨਾਜ ਦੀ ਪੈਦਾਵਾਰ ਹੁੰਦੀ ਹੈ। ਇਸ ਤਰ੍ਹਾਂ ਇਹਨਾਂ ਨੇ ਪੰਜਾਬ ਦੇ ਵਿੱਚ ਬੜੀ ਮੌਜ ਲਾਈ ਹੋਈ ਹੈ। ਸੋਹਣਿਆਂ ਦੇਸ਼ਾਂ ਅੰਦਰ ਦੇਸ਼ ਪੰਜਾਬ ਨੀ ਸਈਓ, ਕਿ ਜਿਹੜਾ ਪੰਜਾਬ ਹੈਗਾ ਆ ਸਾਰੇ ਦੇਸ਼ਾਂ ਦੇ ਨਾਲੋਂ ਸੋਹਣਾ ਦੇਸ਼ ਹੈ। ਧੰਨਵਾਦ ਜੀ। ਸ਼੍ਰੀ ਅਕਾਲ ਜੀ। ਹੁਣ ਅਸੀਂ ਕਰਾਂਗੇ ਪਾਠ ਨੰਬਰ ਚਾਰ, ਦੇਸ਼ ਪੰਜਾਬ ਕਵਿਤਾ, ਜਿਸ ਦੇ ਕਵੀ ਹਨ ਸ਼੍ਰੀ ਫਿਰੋਜ਼ਉਦੀਨ ਸ਼ਰਫ ਜੀ। ਪ੍ਰਸ਼ਨ ਉੱਤਰ ਜਿਹੜੇ ਅਸੀਂ ਕਰਾਂਗੇ। ਪਹਿਲਾ ਪ੍ਰਸ਼ਨ, ਕਵੀ ਨੇ ਪੰਜਾਬ ਦੇ ਸੁਹੱਪਣ ਦੀ ਤੁਲਨਾ ਕਿਸ ਫੁੱਲ ਦੇ ਨਾਲ ਕੀਤੀ ਹੈ? ਕਿਹਦੇ ਫੁੱਲ ਨਾਲ ਕੀਤੀ ਹੈ? ਗੁਲਾਬ ਦੇ ਫੁੱਲ ਦੇ ਨਾਲ ਉਹਦੀ ਤੁਲਨਾ ਕੀਤੀ ਹੈ। ਦੂਸਰਾ ਪ੍ਰਸ਼ਨ, ਕਵੀ ਨੇ ਨਾਗਰ ਨੇ ਪੀਂਘਾਂ ਝੂਟਦੀਆਂ ਕੁੜੀਆਂ ਦੀ ਸਿਫਤ ਕੀ ਕਹਿ ਕੇ ਕੀਤੀ ਹੈ? ਕੁੜੀਆਂ ਦੀ ਸਿਫਤ ਕੀ ਕਹਿ ਕੇ ਕੀਤੀ ਹੈਗੀ ਆ? ਨਾਗਰ ਵੇਲਾਂ ਕਹਿ ਕੇ ਸਿਫਤ ਕੀਤੀ ਹੈ, ਨਾਗਰ ਵੇਲਾਂ। ਤ੍ਰਿੰਜਣ ਵਿੱਚ ਬੈਠ ਕੇ ਕੁੜੀਆਂ ਕੀ ਕਰਦੀਆਂ ਹਨ? ਤ੍ਰਿੰਜਣ ਵਿੱਚ ਬੈਠ ਕੇ ਕੁੜੀਆਂ ਚਰਖਾ ਕੱਤਦੀਆਂ ਹਨ। ਠੀਕ ਹੈ ਜੀ, ਕੀ ਕਰਦੀਆਂ ਆ? ਚਰਖਾ ਕੱਤਦੀਆਂ ਹਨ। ਚੌਥਾ ਪ੍ਰਸ਼ਨ, ਦੇਸ਼ ਪੰਜਾਬ ਕਵਿਤਾ ਅਨੁਸਾਰ ਪੰਜਾਬੀਆਂ ਦੇ ਪਹਿਰਾਵੇ ਬਾਰੇ ਦੱਸੋ। ਇਸ ਕਵਿਤਾ ਦੇ ਵਿੱਚ ਜਿਹੜੇ ਪੰਜਾਬਣਾਂ ਆ, ਕੀ ਪਾਉਂਦੇ ਆ ਕੱਪੜੇ, ਗਹਿਣੇ ਕਿੱਦਾਂ ਦੇ ਪਾਉਂਦੇ ਆ? ਹੀਰਿਆਂ ਮੋਤੀਆਂ ਜੜੇ ਹਾਰ ਤੇ ਹਮੇਲਾਂ ਪਹਿਨਦੀਆਂ ਹਨ। ਹਮੇਲਾਂ ਵੀ ਗਲੇ ਵਿੱਚ ਪਾਉਣ ਵਾਲੇ ਗਹਿਣੇ ਹੁੰਦੇ ਹਨ। ਕੀ ਪਹਿਨਦੀਆਂ ਹਨ? ਹੀਰਿਆਂ ਜੜੇ, ਹੀਰਿਆਂ ਮੋਤੀ ਜੜੇ ਹਾਰ ਅਤੇ ਹਮੇਲਾਂ, ਹੀਰੇ ਮੋਤੀਆਂ ਜੜੇ ਹਾਰ ਤੇ ਹਮੇਲਾਂ ਜਿਹੜੀਆਂ ਆ ਪਹਿਨਦੀਆਂ ਹਨ। ਦੇਸ਼ ਪੰਜਾਬ ਕਵਿਤਾ ਵਿੱਚ ਆਏ ਦਰਿਆਵਾਂ ਦੇ ਨਾਮ ਦੱਸੋ ਜੀ। ਦਰਿਆ ਕਿਹੜੇ ਕਿਹੜਿਆਂ ਦੇ ਨਾਮ ਆਏ ਹੈਗੇ ਆ? ਉਹ ਆਏ ਹਨ ਸਤਲੁਜ, ਰਾਵੀ, ਜਿਹਲਮ, ਚਨਾਬ ਅਤੇ ਅਟਕ। ਸਤਲੁਜ, ਰਾਵੀ, ਜਿਹਲਮ, ਚਨਾਬ ਅਤੇ ਅਟਕ ਦਰਿਆਵਾਂ ਦੇ ਨਾਮ ਜਿਹੜੇ ਹੈਗੇ ਆਏ ਆ। ਔਖੇ ਸ਼ਬਦਾਂ ਦੇ ਅਰਥ ਤੁਸੀਂ ਸਿਰਫ ਇੱਕ ਕਰਨਾ ਆ ਜਿਹੜਾ ਤੁਹਾਨੂੰ ਸੌਖਾ ਲੱਗਦਾ, ਇੱਕ ਜਾਂ ਦੋ, ਜ਼ਿਆਦਾ ਨਹੀਂ ਕਰਨੇ। ਨਾਗਰ, ਨਾਗਰ ਦਾ ਮਤਲਬ ਹੁੰਦਾ ਉੱਤਮ ਜਾਂ ਸੁੰਦਰ। ਹਮੇਲਾਂ ਕੀ ਹੁੰਦਾ ਆ? ਔਰਤਾਂ ਦੇ ਗਲ ਵਿੱਚ ਪਾਏ ਜਾਣ ਵਾਲੇ ਇੱਕ ਗਹਿਣੇ ਦੀ ਕਿਸਮ। ਮਤਾਬ, ਮਤਾਬ ਦਾ ਮਤਲਬ ਹੁੰਦਾ ਚੰਨ ਜਾਂ ਚੰਦਰਮਾ। ਉਨਾਬ ਕੀ ਹੁੰਦਾ? ਉਨਾਬੀ ਰੰਗ ਜਿਹਨੂੰ ਅਸੀਂ ਕਹਿੰਦੇ ਆ। ਅਸਲ ਦੇ ਵਿੱਚ ਇੱਕ ਰੁੱਖ ਹੁੰਦਾ ਆ, ਉਹਦੇ ਉੱਤੇ ਇੱਕ ਬੇਰ ਵਰਗਾ ਫਲ ਲੱਗਦਾ ਆ, ਉਨਾਬੀ ਰੰਗ ਵਰਗਾ ਕਾਲਾ ਹੀ ਭਾ ਮਾਰਦਾ ਲਾਲ ਰੰਗ। ਠੀਕ ਹੈ ਜੀ। ਤ੍ਰਿੰਜਣ ਕੱਤਣ ਵਾਸਤੇ ਇਕੱਠੀਆਂ ਹੋਈਆਂ ਕੁੜੀਆਂ ਦਾ ਇਕੱਠ। ਨਾਜ਼ੁਕ, ਨਾਜ਼ੁਕ ਦਾ ਮਤਲਬ ਹੁੰਦਾ ਕੋਮਲ। ਤਰਕਲਾ ਚਰਖੇ ਦੀ ਲੰਮੀ ਸੀਖ। ਠੁਮਕ ਠੁਮਕ ਕੇ ਨਖਰੇ ਦੇ ਨਾਲ ਤੁਰਨਾ। ਬਹੁਤ ਬਹੁਤ ਧੰਨਵਾਦ ਜੀ।